ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ ਆ, ਕੱਲ੍ਹ ਵੋਟਾਂ ਪੈ ਕੇ ਹਟੀਆਂ ਨੇ, ਕੁਝ ਬੋਲ ਸੁਣਾਉਣ ਜਾ ਰਿਹਾ ਹਾਂ। ਮਸ਼ੀਨਾਂ ਵਿੱਚ ਕਿਸਮਤਾਂ ਜਦੋਂ ਦੀਆਂ ਬੰਦ ਹੋ ਗਈਆਂ, ਧੜਕਣਾਂ ਵੀ ਹੋਰ ਤੇਜ਼ ਹੋ ਗਈਆਂ। ਮਸ਼ੀਨਾਂ ਵਿੱਚ ਕਿਸਮਤਾਂ ਜਦੋਂ ਦੀਆਂ ਬੰਦ ਹੋ ਗਈਆਂ, ਧੜਕਣਾਂ ਵੀ ਹੋਰ ਤੇਜ਼ ਹੋ ਗਈਆਂ। ਮਸ਼ੀਨਾਂ ਵਿੱਚ ਕਿਸਮਤਾਂ ਜਦੋਂ ਦੀਆਂ ਬੰਦ ਹੋ ਗਈਆਂ, ਧੜਕਣਾਂ ਵੀ ਹੋਰ ਤੇਜ਼ ਹੋ ਗਈਆਂ। ਉਹ ਜਿੱਤਣਾ ਤਾਂ ਇੱਕ ਨੇ, ਆਸ ਸਾਰਿਆਂ ਨੇ ਰੱਖੀ ਆ। ਉਹ ਜਿੱਤਣਾ ਤਾਂ ਇੱਕ ਨੇ, ਆਸ ਸਾਰਿਆਂ ਨੇ ਰੱਖੀ ਆ। ਕਈ ਕਹਿੰਦੇ ਟੈਨਸ਼ਨ ਨਾ ਲਓ ਦੋਸਤੋ, ਜਿੱਤ ਆਪਣੀ ਤਾਂ ਪੱਕੀ ਆ। ਕਈ ਕਹਿੰਦੇ ਟੈਨਸ਼ਨ ਨਾ ਲਓ ਦੋਸਤੋ, ਜਿੱਤ ਆਪਣੀ ਤਾਂ ਪੱਕੀ ਆ। ਕਈਆਂ ਦੀਆਂ ਨੀਂਦਾਂ ਤਾਂ ਖੋਹ ਗਈਆਂ, ਕਈਆਂ ਦੀਆਂ ਨੀਂਦਾਂ ਤਾਂ ਖੋਹ ਗਈਆਂ, ਧੜਕਣਾਂ ਵੀ ਹੋਰ ਤੇਜ਼ ਹੋ ਗਈਆਂ। ਜਦੋਂ ਦੀਆਂ ਕਿਸਮਤਾਂ ਮਸ਼ੀਨਾਂ ਵਿੱਚ ਬੰਦ ਹੋ ਗਈਆਂ, ਧੜਕਣਾਂ ਵੀ ਹੋਰ ਤੇਜ਼ ਹੋ ਗਈਆਂ। ਜਦੋਂ ਦੀਆਂ ਕਿਸਮਤਾਂ ਮਸ਼ੀਨਾਂ ਵਿੱਚ ਬੰਦ ਹੋ ਗਈਆਂ, ਧੜਕਣਾਂ ਵੀ ਹੋਰ ਤੇਜ਼ ਹੋ ਗਈਆਂ।